ਯਾਪ ਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾਪ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਟੋਪੈ ਚੁਪ ਨਾ ਹੋਵੇ ਜੇ ਲਾਏ ਰਹਾ ਲਿਬਦਾਰ ਉਹ ਗਿਆ ਉਹ ਕਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਚਾਹ ਸਿਆਣਿਆ ਲਖ ਹੋਏ ਤਾਂ ਇੱਕ ਨਾ ਚੱਲਣ ਨਾਲ ਕਿਬ ਸੱਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਰ ਉਹ ਕੌਣ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲਾ ਬਦਾਈ ਹੁਕਮੀ ਉਤਮਨੀ ਹੁਕਮ ਲਿਖ ਦੁਖ ਸੁਖ ਪਾਈਐ ਇਕਨਾ ਹੁਕਮੀ ਬਕਸੀਸ ਇਕ ਹੁਕਮੀ ਸਦਾ ਕੋ ਆਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜੈ ਤਾਂ ਹਉ ਮੈਂ ਕਹਿ ਨਾ ਕੋਇ ਕਾਹ ਕੋ ਤਾਨ ਹੋਇ ਸ਼ੈਤਾਨ ਕਾਵੇ ਕੋ ਦਾਤ ਜਾਣੇ ਨਿਸ਼ਾਨ ਕਾਵੇ ਕੋ ਗੁਣ ਬਡਿਆਈਆਂ ਚਾਰ ਕਾਵੇ ਕੋ ਵਿੱਦਿਆ ਬਿਕਮ ਵਿਚਾਰ ਕਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੈ ਦਿਸੈ ਦੂਰ ਕਾਵੇ ਕੋ ਵੇਖੈ ਹਾਜ਼ਰਾ ਹਜ਼ੂਰ ਕਤਨਾ ਕਥੀ ਨ ਆਵੇ ਤੋਟ ਕਤ ਕਤ ਕਥੀ ਕੋਤੀ ਕੋਟ ਕੋਟ ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗਾਂਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ ਨਾਨਕ ਬਿਕਸੈ ਬੇਪਰਵਾਹ ਸਾਚਾ ਸਹਿਜ ਸਾਚ ਨਾਏ ਭਾਖਿਆ ਪਾਉ ਉਬਾਰ ਆਖੇ ਮੰਗੇ ਦੇ ਦੇ ਦਾਤ ਕਰੇ ਤਤਾਰ ਫਿਰ ਕੈ ਅਗੈ ਰਕਿਆ ਜਿਤ ਦੇ ਸਹਿਦਰਵਾਰ ਮੂੰਕੇ ਬੋਲਨ ਬੋਲੀਏ ਜਿਤੇ ਸੁਨ ਤਰੇ ਪਿਆਰ ਅਮਰਤ ਵੇਲਾ ਸੱਚ ਨਾਓ ਬੜਿਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਬਾਪ ਤੇ ਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੀਂਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾ ਨਾਨਕ ਕਾਬੀਐ ਗੁਣੀ ਨਾਮ ਕਾਬੀਐ ਸੁਣੀਐ ਮਨ ਰੱਖੀਐ ਪਾਉ ਦੁੱਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਵੇ ਗੁਰਮੁਖ ਰਹਿ ਆ ਸਮਾਈ ਗੁਰ ਇਸਰ ਗੁਰੂ ਗੋਬਿੰਦ ਬਰਮਾ ਗੁਰੂ ਪਾਰਪਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥ ਨਾ ਜਾਈ ਗੁਰਾ ਇੱਕ ਦੇ ਬੁਜਾਈ ਸਭਨਾਂ ਜੀ ਆਕਾ ਇੱਕ ਦਾਤਾ ਸੋ ਮੈਂ ਬਿਸਰੇ ਨਾ ਆਈ ਤੀਰਤ ਨਾ ਵੈ ਜੇ ਤਿਸ ਪਾਵੇ ਪਿੰਨ ਭਾਣੇ ਕੇ ਨਾਈ ਕਰੀ ਜੇ ਤੀਸ ਰਤ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਦੁਰਾ ਇੱਕ ਦੇਵ ਜਾਈ ਸਬਨਾ ਜੀ ਆਕਾ ਇੱਕ ਦਾਤਾ ਤੋ ਮੈਂ ਬਿਸਰੇ ਨਾ ਜਾਈ ਜੇ ਜੁਗ ਚਾਰੇ ਆਰ ਜਾਂ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚੇ ਜਾਨੀਏ ਨਾਲ ਚਲੈ ਸਭ ਕੋਏ ਚੰਗਾ ਨਾ ਉਰਖਾਏ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪਚਾਕੇ ਇਕ ਦਾ ਅੰਦਰ ਗੀਤ ਕਰ ਤੋਸੀ ਦੋਸੀ ਦੋਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਤੇਹਾ ਕੋਏ ਨਾ ਸੂਜੀ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਿਦ ਪੀਰ ਸੁਰਨਾਥ ਸੁਣੀਐ ਧਰਤ ਸਭੁ ਅਕਾਸ ਸੁਣੀਐ ਦੀਪ ਲੋਪ ਪਤਾਲ ਸੁਣੀਐ ਕੋ ਨਾ ਸਕ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਨਿਐ ਇਸਰ ਬਰਮਾ ਇੰਦ ਸੁਨਿਐ ਮੁਖ ਸਲਾਹਤ ਮੰਦ ਸੁਨਿਐ ਜੋਗ ਜੁਗਤ ਤਨ ਪੇਰ ਸੁਨਿਐ ਸਾਸਤ ਸਿੰਮਲ ਤੂ ਬੇਰ ਨਾਨਕ ਭਗਤਾ ਸਦਾ ਬਿਖਾਰ ਸੁਨਿਐ ਦੁਖ ਪਾਪ ਕਾ ਨਾਸ ਸੁਨਿਐ ਸਤ ਸੰਤੋਖ ਗਿਆਨ ਸੁਨਿਐ ਅਚਤ ਕਾ ਇਸ਼ਨਾਨ ਸੁਨਿਐ ਪਰ ਪਰ ਪਾਵੇ ਮਾ ਸੁਨਿਐ ਲਖੈ ਸਹਿਜ ਗਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰਾ ਗੁਣ ਕੇ ਕਾ ਸੁਣੀਐ ਸੇਖ ਪੀਰ ਪਾਸਾ ਸੁਣੀਐ ਅੰਦੇ ਪਾਵੈ ਰਾਹ ਸੁਣੀਐ ਹਾਥ ਹੋਵੇ ਅਸਗਾਹ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨਾ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਜ਼ ਕਲਮ ਨਾਲ ਲਿਖਣ ਹਾਰ ਮੰਨੇ ਕਾ ਵਾਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੋਹ ਚੋਟਾ ਨਾ ਖਾਏ ਮੰਨੈ ਜਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਥ ਸਿਓ ਪ੍ਰਗਟ ਜਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਧਰਮ ਸਿੱਧੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੁਕਤ ਦਵਾ ਮੰਨੈ ਪਰਵਾਰ ਸਦਾ ਮੰਨੈ ਤਰੇ ਤਾਰੇ ਗੁਰ ਸਿੱਖ ਮੰਨੈ ਨਾਨਕ ਪਾਵੇ ਨਾਤੇ ਐਸਾ ਨਾਮ ਦਰਿੰਜਨ ਹੋਏ ਏਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਮੋਹ ਦਰਜਾਨ ਪੰਚਾ ਗੁਰ ਇਕ ਧਿਆਨ ਜੇ ਕੋ ਕਹ ਕਰੈ ਵਿਚਾਰ ਕਰਤੇ ਕਹਿ ਕਰਨਾ ਨਹੀਂ ਸੁਮਾਰ ਦੌਲਤ ਤਰਉਣ ਤੇ ਆ ਕਾ ਪੁੱਤ ਸੰਤੋਖਤਾਪ ਰੱਖਿਆ ਜਿਸ ਉਸ ਜੇ ਕੋ ਬੁਝਾ ਹੋਵੇ ਸਚਿਆਰ ਤਵਲੇ ਉਪਰ ਕੀਤਾ ਬਾਰ ਧਰਤੀ ਹੋਰ ਪਰ ਹੈ ਹੋਰ ਹੌਲ ਇਸ ਦੇ ਬਾਤ ਲੈ ਕਵਨ ਜੋਰ ਜੀ ਚੰਦ ਰੰਗਾ ਕੇ ਨਾਲ ਸਵਨਾ ਲਿਖਿਆ ਬੁੜੀ ਕਲਾਮ ਇਹ ਲੇਖਾ ਲੇਖ ਜਾਨੈ ਕੋਏ ਲੇਖਾ ਲਿਖਿਆ ਕੀਤਾ ਹੋਏ ਕੀਤਾ ਧਾਨ ਸਲਾਹਨ ਰੂਪ ਤੇ ਦਾਤ ਜਾਨੈ ਕੌਣ ਕੂਤ ਕੀਤਾ ਪਜਾਓ ਇੱਕੋ ਕਵਾਓ ਇਸ ਦੇ ਹੋਏ ਲੱਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਮਾਰਿਆ ਨਾ ਆਵਾ ਏਕ ਵਾਰ ਜੋ ਤੁਧ ਪਾਵੈ ਸਾਈ ਬਲਿਕਾ ਤੂ ਸਦਾ ਸਲਾਮਤ ਨਰੇਕ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਬੇਦ ਪਾਠ اث جو من رہ گیانچارتی تار کدرت کبل کہا بچار پاریا نوار جو دا و سائی بلکہ سلامت نری ਅਸੰਖ ਮੂਰਖ ਅੰਧ ਕੋਹ ਅਸੰਖ ਚੋਰ ਹਰਾਮ ਕੋਹ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਡ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਗੁਰਿਆਰ ਗੁਰੇ ਉਪਰਾਏ ਅਸੰਖ ਮਲੇਸ਼ ਮਲ ਪਖ ਖਾਏ ਅਸੰਖ ਨਿੰਦਕ ਸਿਰ ਕਰ ਪਾਰ ਨਾਨਕ ਨੀਚ ਕਹੇ ਵਿਚਾਰ ਪਾਰਿਆ ਨਾ ਜਾਵਾ ਏਕ ਬਾ ਜਿਉ ਤਉਤ ਪਾਵੈ ਸਾਈ ਵਲਿਕਾ ਸਦਾ ਸਲਾਮਤ ਨਰਿੰਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ ਅਸੰਖ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਨ ਬਾਰ ਅਖਰਾ ਸਿਰ ਸੰਜੋਗ ਵਖਾਨ ਜਿਨ ਦੇ ਲਿਕੇ ਤਿਸ ਸਿਰ ਲਾਏ ਜਿਬ ਫਰਮਾਏ ਤਿਬ ਤਿਬ ਪਾਏ ਚੇਤਾ ਕੀਤਾ ਤੇਤਾ ਨਾਓ ਪਿੰਨ ਨਾਵੇ ਨਾਹੀ ਕੋ ਥਾਉ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਤ ਪਾਵੇ ਸਾਈ ਬਲਿਕਾ ਤੂ ਸਦਾ ਸਲਾਮ ਨਰੇਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤ ਉਤਰ ਸਕੇ ਮੂਤ ਪਲੀਤੀ ਕੱਪੜ ਹੋਏ ਤੇ ਸਾਬੋ ਲਈਏ ਉਹ ਧੋਏ ਰੀਏ ਮਤ ਪਾਪਾ ਕੈ ਸੰਗ ਉਹ ਤੋਂ ਕੈ ਨਾਵੈ ਕੈ ਰੰਗ ਪੂਨੀ ਪਾਪੀ ਆਖ ਨਾਹਿ ਕਰ ਕਰ ਕੰਲਾ ਲਿਖ ਲੈ ਜਾਏ ਆਪੇ ਵੀ ਆਪੇ ਹੀ ਕਾਏ ਨਾਨਕ ਹੁਕਮੀ ਆਵੇ ਜਾਏ ਤੀਰਥ ਤਪ ਤਿਆ ਦਤ ਤਾਨ ਏ ਕੋ ਪਾਵੇ ਦਿਲ ਕਾ ਮਾਨ ਸੁਨਿਏ ਮਨਿਏ ਮਲ ਕੀ ਤਾ ਪਾਓ ਅੰਤਰਗਤ ਤੀਰਥ ਮਲ ਨਾਓ ਸਭ ਗੁਨ ਤੇਰੇ ਮੈਂ ਨਾਹੀ ਕੋਏ ਤਿੰਨ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਪਾਣੀ ਵਰਮਾਉ ਸਤ ਸੁਹਾਨ ਸਦਾ ਮਨ ਚਾਉ ਕਵਨ ਸਦੇਲਾ ਭਗਤ ਕਵਨ ਕਵਨ ਤਿਤ ਕਵਨ ਬਾਤ ਕਵਨ ਸੀ ਰੁਤੀ ਮਹ ਕਵਨ ਜਿਤ ਹੋਆ ਅਕਾਰ ਬੇਲਾ ਪਾਇਆ ਪਰਤੀ ਜੇ ਹੋਵੇ ਲੇਖ ਪੁਰਾਨ ਭਗਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਇਤਵਾਰ ਨਾ ਜੋਗੀ ਜਾਣੈ ਰਤਮਾਹ ਨ ਕੋਈ ਜਾ ਕਰਤਾ ਸਿੱਸੀ ਕਉ ਸਜੈ ਆਪੈ ਜਾਣੈ ਸੋਈ ਕਿਪ ਕਰ ਆਕਾ ਕਿਪ ਸਲਾਹੀ ਕਹੋ ਵਰਨੀ ਕਿਪ ਜਾਣਾ ਨਾਨਕ ਆਖਨ ਸਭ ਕੋ ਆਖੈ ਇਕ ਦੂ ਇਕ ਸਿਆਣਾ ਪੱਦਾ ਸੁਹਾਇ ਵੱਡੀ ਨਾਈ ਕੀਤਾ ਜਾਗਾ ਹੋਵੇ ਨਾਨਕ ਜੀ ਕੋ ਆਪ ਜਨ ਅਗੇ ਗਿਆਨਾ ਸੋਹੈ ਪਤਾਲ ਅਪਤਲ ਅਖ ਅਕਾਸ਼ਾ ਅਗਾਸ ਕੋੜ ਕੋੜ ਕੇ ਪਲ ਤੱਕੇ ਬੇਦ ਕਹਿਣ ਇੱਕ ਬਾਤ ਗੈਸ 18 ਕਹਿਣ ਕਿਤਾਬਾ ਅਸਲ ਇੱਕ ਦਾ ਲੇਖਾ ਹੋਏ ਧਾਲੀ ਕੀਏ ਲੇਖਾ ਹੋਏ ਬਿਨਾਸ ਨਾਨਕ ਵੱਡਾ ਆਖੀਐ ਆਪੇ ਜਾਨੈ ਆਪ ਚਲਾਹੀ ਇਸਲਾਤੀ ਸੂਰਤ ਨਾ ਪਾਈ ਆਂ ਨਦੀਆ ਤੇ ਵਹ ਆਵੇ ਸਮੰਦ ਨਾ ਜਾਣੀਐ ਸਮੰਦ ਸਾਹਿਬ ਸੁਲਤਾਨ ਗਹਿਰਾ 체ਤੀ ਮਾਲ ਤਨ ਈਰੀ ਤੁਲਨਾ ਹੋਣੀ ਜੇ तिस ਮੰਨੇ ਨਾ ਵਿਸਰੇ ਅੰਤ ਨਾ ਸਿਫਤੀ ਕਰਨ ਨਾ ਅੰਤ ਅੰਤ ਨਾ ਗਨੈ ਦੇ ਨਾ ਅੰਤ ਅੰਤ ਨਾ ਵੇਖਣ ਸੁਨਨ ਨਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਪਰ ਆਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅਤ ਨਾ ਜਾਨਾ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿਬ ਉੱਚਾ ਥਾਉ

ਇਤਿਆ ਦੁਖ ਭੋਕ ਸਦਵਾਤ ਇਹ ਵੀ ਦਾਤ ਤੇਰੀ ਦੇਤਾ ਬੰਦ ਕਲਾਸੀ ਪਾਰਾ ਹੋਏ ਹੋਰ ਆਖ ਨਾ ਸਕਾ ਕੋਏ ਜੇ ਕੋ ਕਾਇ ਖਾਖਨ ਪਾਏ ਉਹ ਜਾਣੈ ਜੇਤੀਆ ਮੋ ਖਾਏ ਆਪੇ ਜਾਣੈ ਆਪੇ ਦੇ ਅੱਖ ਸੇਵੀ ਕੀਕੇ ਜਿਸ ਨੋ ਬਖਸੈ ਸਿਧ ਸਲਾਹ ਨਾਨਕ ਬਾਦਸ਼ਾਹੀ ਬਾਦਸ਼ਾਹ અમૂલ ભંડાર અમૂલ આવે અમૂલ લે જાએ અમૂલ પા અમૂલ સમય અમૂલ ધર્મ અમૂલ દિવાન અમૂલ તુલ અમૂલ પરવાન ਸਿੱਧ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਪਰਮਾਨ ਅਮੂਲ ਅਮੂਲ ਆਖਿਆ ਨਾ ਜਾਏ ਆਖ ਆਖ ਰਹੇ ਲਿਬਲਾਏ ਆਖੇ 베ਦ ਪਾਠ ਪੁਰਾਨ ਆਖੇ ਪਰੇ ਕਰੇ ਬਕਿਆਣ ਆਖੇ ਵਰਮੇ ਆਖੇ ਇੰਦ ਆਖੇ ਗੋਪੀ ਤੇ ਗੋਬਿੰਦ ਆਖੇ ਇਸਰ ਆਖੇ ਸਿਧ ਆਖੇ ਕੀਤੇ ਕੀਤੇ ਬੁਧ ਆਖੇ ਦਾਨੋ ਆਖੇ ਦੇ ਆਕੇ ਸੁਨਰ ਮਨ ਚੰਦ ਸੇ ਇਤੇ ਆਕੇ ਆਖ ਨ ਪਾਏ ਇਤੇ ਕਰ ਕਰ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਆ ਆਖ ਨਾ ਸਕੇ ਕੀ ਕੀ ਜੇ ਬੜਾ ਪਾਵੈ ਜੇ ਬੜੋਏ ਨਾਨਕ ਜਾਣੈ ਸੱਚਾ ਸੋਏ ਏ ਕੋ ਆਖੈ ਬੋਲ ਬਗਤ ਤਾ ਲਿਖਿਆ ਸਿਰ ਗਵਾਰ ਗਵਾਰ ਸੋਦਰ ਕੇ ਆ ਸੋ ਕਰਕੇ ਆ ਜਿਤਬ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਕਾ ਆਕੇ ਤੇ ਬਾਬ ਨਾਮ ਹਾਰੇ ਤੇ ਤੇ ਰਾਗ ਭਰੀ ਸੀ ਉਹ ਕਹੀਐਨ ਕੇਤੇ ਕਾਵਨ ਹਾਰੇ ਕਾਵਨ ਤੁਦਨੋ ਪਵਨ ਪਾਰੀ ਬਚਤ ਕਾਵੈ ਰਾਜਾ ਤਰਨ ਦੁਆਰੇ ਗਾਵੇ ਚਿੱਤ ਗੁਦਲਿਕ ਜਨ ਲਿਕ ਲਿਕ ਤਰਾ ਵਿਚਾਰੇ ਗਾਵੇ ਇਸ਼ਰ ਪਰਮਾਦੇਵੀ ਸੋਨ ਸਰਾਰ ਸੁvare ਗਾਵੇ ਇੰਦ ਇੰਦਰਾਚਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਚਿੱਤ ਸਮਾਦੀ ਅੰਦਰ ਗਾਵੇ ਸਰ ਵਿਚਾਰੇ ਗਾਵਨ ਜੱਤੀ ਸ਼ਤੀ ਸੰਤੋਗੀ ਗਾਵੇ ਬੀਰ ਕਰਾਰੇ ਗਾਵਨ ਪੰਡਿਤ ਬਰਨਨ ਕੀ ਸੁਰ ਜੁਗ ਜੁਗ ਪੈਦਾ ਨਾਲੇ ਗਾਵੇ ਮੋਨਿਆ ਮਨਮੋਹਨ ਸੁਰਗ ਮਸਤੇ ਆਲੇ ਕਾਵਲ ਜਤਰਾ ਉਪਾਏ ਤੇਰੇ ਅਸਤ ਤੀਰੇ ਚ ਨਾਲੇ ਕਾਵੇ ਜੋਤ ਮਹਾਵਲ ਸੁਦਾ ਕਾਵੇ ਕਾਈ ਚਾਰੇ ਕਾਵੇ ਗੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੋਈ ਤੁਧਨੋਂ ਗਾਵੈ ਜੋ ਤੁਧ ਪਾਵਨ ਰੱਤੇ ਤੇਰੇ ਭਗਤ ਦਸਾਲੇ ਹੋਰ ਕਹਤੇ ਕਾਵਲ ਸੋ ਮੈਂ ਜੀਤਨਾ ਆਵਾਂ ਨਾਨਕ ਕਿਆ ਵਿਚਾਰੇ ਓਈ ਸੋਈ ਸਦਾ ਸੱਚ ਸਈ ਸਾਚਾ ਸਾਚੀ ਨਾਈ ਐਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿੰਸੀ ਮਾਇਆ ਜਿੰਨ ਉਪਾਈ ਕਰ ਕਰ ਤੇ ਕਹਿ ਕੀਤਾ ਆਪਣਾ ਜੀਵਤੀ ਸਦੀ ਵੜਿਆਈ ਜੋ ਤਿਸ ਪਾਵੈ ਸੋਈ ਕਰਸੀ ਇਹ ਹੁਕਮ ਨਾ ਕਰਨਾ ਜਾਈ ਸੋ ਪਾਸੈ ਸਾ ਪਾਸੈ ਨਾਨਕ ਰਹਿ ਜਾਈ ਮੰਨ ਦਾ ਸੋਗ ਸਰਉ ਪਤ ਝੋਲੀ ਧਿਆਨ ਕੀ ਕਰੇ ਬਿਬੂਤ ਤਿੰਤਾ ਕਾਲ ਕੁਆਰੀ ਕਾਇਆ ਜੁਗਤ ਜੰਦਾ ਪਰਦੀ ਆਈ ਬੰਤੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਦੇਸ਼ ਦਿੱਤੇ ਅਦੇ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਭਗਤ ਗਿਆਨ ਦਿਆ ਬਨਾਰਨ ਘਟ ਘਟ ਬਾਜੇ ਨਾਦ ਆਪ 나ਦ ਨਾਦੀ ਸਭ ਜਾ ਕੀ ਰਿਤ ਸਿਦ ਅਵਰਾ ਸਾਦ ਸੰਜੋਗ ਅਪਜੋਗ ਤੋਏ ਕਾਲ ਚਲਾਵੇ ਲੈ ਕੇ ਆਵੇ ਪਾਲ ਅਦੇਸ਼ ਦਿਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕੋ ਵੇ ਇਕ ਕਮਾਈ ਜੁਗਤ ਬਿਆਈ ਦਿਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਧਾਰੀ ਇੱਕ ਲਾਏ ਦੀਵਾਨ ਜਿਬ ਤਿਸ ਪਾਵੈ ਤਿਵੇਂ ਚਲਾਵੈ ਜਿਬ ਹੋਗੈ ਪਰਮਾਨ ਓ ਬੇਕੇ ਓਨਾ ਨਦਰਨਾ ਆਵੈ ਬੋਤਾ ਏ ਬਿਜਾਨ ਅਦੇਸ਼ ਕਿਸੈ ਅਦੇਸ਼ ਆਦ ਅਨੀਲ ਅਨਾਦ ਅਨਹਦ ਜੁਗ ਜੁਗ ਇਕ ਹੋਵੇ ਆਸਨ ਲੋਲੋਂ ਪੰਡਾ ਜੋ ਕਿਸ ਪਾਇਆ ਸੋ ਏਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਤ ਅਦੇਸ திਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਇਕ ਦੂਜੀਓ ਲਖ ਹੋਏ ਲਖ ਹੋਵੇ ਲਖ ਵੀਸ ਲੱਖ ਲੱਖ ਗੇੜਾ ਆਖੀਐ ਇੱਕ ਨਾਮ ਜਗਦੀਸ਼ ਏਤ ਰਾਹ ਪਤ ਪਵਣੀਆਂ ਚੜੀਆਂ ਹੋਏ 21 ਸੁਣ ਗੱਲਾ ਆਕਾਸ਼ ਕੀ ਕੀਟਾ ਆਈ ਰੀ ਨਾਨਕ ਨਦਰੀ ਪਾਈਐ ਗੂੜੀ ਗੁਰੈ ਠੀ ਅੱਖ ਨਜੋਰ ਚੁਪਾਇ ਨਰਜੋਰ ਜੋ ਨਾ ਮੰਗੇ ਦੇ ਨਜੋਰ ਜੋ ਨਾ ਜੀਵਨ ਮਰਨ ਨਰਜੋਰ ਜੋ ਨਾ ਰਾਜ ਮਲ ਸੁਤੀ ਗਿਆਨ ਵਿਚਾਰ ਜੋ ਨ ਜੁਗਤੀ ਸੁਟੈ ਸੰਸਾਰ ਇਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਜ ਨਾ ਕੋਏ ਰਾਤੀ ਰੁਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਕਰਤੀ ਤਾਪ ਰਖੀ ਧਰਉ ਸਾਲ ਇਸ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਇੱਥੈ ਸੋਨ ਪੰਜ ਪਰਵਾਨ ਬਧਰੀ ਕਰਉ ਪਾਵੇ ਨਿਸ਼ਾਨ ਕੱਚ ਪਕਾਈ ਓਥੈ ਖਾਏ ਨਾਨਕ ਗਾਇਆ ਜਾਂਦਾ ਜਾਏ ਧਰਮ ਕੰਡ ਕਾ ਇਹੋ ਧਰਮ ਧਿਆਨ ਕੰਡ ਕਾ ਆਖੇ ਕਰਮ ਕੇਤੇ ਪਾਵਨ ਪਾਣੀ ਵਸੰਤਰ ਕੇਤੇ ਕਾਲੁ ਮਹੇਸ ਇਤੇ ਵਰਮ ਕਰਤ ਕਰੀਐ ਰੂਪ ਰੰਗ ਕੇ ਵੇਸ ਕੀਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂੰ updੇ ਕੇਤੇ ਇੰਦ ਚੰਦ ਸੋ ਕੇਤੇ ਕੇਤੇ ਮੰਦਲ ਦੇਸ ਕੇਤੇ ਸਿੱਤ ਬੁੱਧ ਨਾਦ ਕੇਤੇ ਕੇਤੇ ਦੇਵੀ ਮੇ ਕੇਤੇ ਦੇਵ ਦਨਵ ਮਨ ਕੇਤੇ ਕੇਤੇ ਰਤਨ ਸੰਬੰਧ ਕੀਤਿਆ ਕਾਰੀ ਕੀਤਿਆ ਮਾਰੀ ਕੇਤੇ ਪਾਪ ਨਰਿੰਦ ਕੇਤੀਆ ਸੁਖੀ ਦੇਵਕੇਤੇ ਨਾਨਕ ਅੰਤ ਅਨਾੰਤ ਗਿਆਨ ਕੰਡ ਮੰਨ ਗਿਆਨ ਪਚੰਡ ਤਿਥੈ ਨਾਦ ਬਨੋਦ ਕੋਟ ਆਨੰਦ ਚਰਮ ਕੰਡ ਕੀ ਬਾਣੀ ਰੂਪ ਤਿਥੈ ਕਰਿਐ ਕਰਿਐ ਬਹੁਤ ਅਨੂਭਾ ਤਾਕਿਆ ਗੱਲਾਂ ਕਥਿਆ ਨਾ ਜਾਏ ਜੇ ਕੋ ਕਹਿ ਸਹਿ ਪਛਤਾਏ ਤਿਥੈ ਕਰਿਐ ਸੁਤ ਮਤ ਮਨ ਬੁੱਧ ਤਿਥੈ ਕਰਿਐ ਸੁਹਾ ਸਿੱਧ ਕੀ ਸੁਧ ਕਰੋ ਖੰਡ ਕੀ ਬਾਣੀ ਜੋ ਦਿੱਤੈ ਹੋ ਨਾ ਕੋਈ ਹੋ ਦਿੱਤੈ ਜੋਤ ਮਹਾਬਲ ਸੂਰ ਨਿਮਕ ਰਾਮ ਰਹਾ ਪ੍ਰਭੂਰ ਇਥੈ ਸੀਤੋ ਸੀਤਾ ਮਹਿਮਾ ਮਹਾ ਤਾਕੇ ਰੂਪ ਨ ਕਤਨੇ ਜਾਹ ਰਾਓ ਮਰੇ ਨਾ ਠਾਕੇ ਜਾਏ ਜਿਨ ਕੈ ਰਾਮ ਬਸੈ ਮਨ ਮਾਏ ਇਥੈ ਭਗਤ ਬਸੈ ਕੇ ਲੋ ਕਰੇ ਅਨੰਦ ਸਚਾ ਮਨ ਸੋ ਅਚਕੰਦ ਬਸੈ ਨਰਿੰਕਾਰ ਕਰ ਕਰ ਵੇਖੈ ਨਦਰ ਨਿਆਲ ਇਥੈ ਖੰਦਰ ਮੰਡਲ ਪਰਮੰਦ ਏਕੋ ਕਥੈ ਤਾ ਅੰਤਨੰਤ ਇਥੈ ਲੋਲੋ ਅਕਾਲ ਜਿਬ ਜਿਬ ਹੁਕਮ ਤੇ ਬੇ ਤੇ ਬਤਾ ਕਾਰ ਪੇ ਕਾ ਬਿਚਾਰ ਕਰ ਵਿਚਾਰ ਨਾਨਕ ਕਥਨਾ ਕਰਾ ਸਾਰ ਜਤ ਪਹਾਰਾ ਧੀਰੇ ਸੁਨਿਆ ਹਰਨ ਮਤ ਦੇਹ ਹਥਿਆਰ ਭਾਉ ਕੱਲਾ ਆਗਨ ਤਪਤਾਉ ਆਂਡਾ ਭਾਉ ਅਮਰਤ ਤਿਤ ਡਾਲ ਕਰੀਆ ਸਭ ਦੇ ਸੱਚੀ ਤੇ ਸਤਿਕਾਰ ਜਿੰਨ ਕਉ ਨਦਰ ਕਰਮਾ ਤਿੰਨ ਕਾਰ ਨਾਨਕ ਨਦਰੀ ਨਦਰਿ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦੇਸ ਰਾਤ ਤੂੰ ਹੀ ਦਾਈ ਦਿਆ ਤੇ ਲੈ ਸਕਲ ਜਗਤ ਚੰਗਿਆਈਆ ਬੁਰਿਆਈਆ ਵਾਜੈ ਧਰਮ ਹਦੂਰ ਕਰਮੀ ਆਪੋ ਆਪਨੇ ਏ ਨੇੜੇ ਕਹਿ ਦੋ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਉਜਲੇ ਕੇਤੀ ਸੁਟੀ ਨਾ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਉਜਲੇ ਕੇਤੀ ਸੁਟੀ ਨਾ RAM KALI MEHLATI JA ANAND EK ONKAR SAT GURU PARSAT ਅਨੰਦ ਪਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰੂ ਤਾ ਪਾਇਆ ਸਹਿ ਸੇਤੀ ਮਨ ਬਚੀਆਂ ਬਦਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਨ ਆਈਆਂ ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਬਸਾਇਆ ਕਹ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੁ ਹਰ ਨਾਲੇ ਹਰ ਨਾਲ ਰਹਿ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰ ਉਹੋ ਕਰੇ ਤੇਰਾ ਕਾਜ ਸਭ ਸੁਵਾਰਨਾ ਸਬਨਾ ਗੱਲਾਂ ਸਮਰੱਤ ਸੁਆਮੀ ਸੋਪਿਉ ਮਨ ਬਿਚਾਰੇ ਕਹ ਨਾਨਕ ਮਨ ਮੇਰੇ ਸਦਾ ਰਹੁ ਹਰ ਨਾਲੇ ਸਾਚੇ ਸਹੀ ਵਾਕਿਆ ਨਹੀਂ ਕਰ ਤੇਰਾ ਕਰਤਾ ਤੇਰਾ ਸਭ ਕਿਸ ਹੈ ਜਿਸ ਤੇ ਸੋ ਪਾਵੇ ਸਾਦਾ ਸਿਦ ਤੇ ਸਲਾਹ ਤੇਰੀ ਨਾ ਮਨ ਬਸਾਵੇ ਨਾਮ ਜਿਨ ਕੈ ਮਨ ਬਸਿਆ ਬਾਜੇ ਸਬਦ ਕਨੇਰੇ ਕਹ ਨਾਨਕ ਸੱਚੇ ਸੈਭ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਬਸਿਆ ਜਿਨ ਇਸਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰ ਬਿਟੂ ਜਿਸ ਦੀਆਂ ਇਹ ਵਡਿਆਈਆਂ ਕਹ ਨਾਨਕ ਸੁਨੋ ਸੰਤ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਅਧਾਰੋ ਬਾਜੇ ਪੰਜ ਸਬਦ ਦਿੱਤ ਕਾਲ ਸਵਾਗੈ ਕਾਰ ਸਵਾਗੈ ਸਬਦ ਬਾਜੇ ਕਲਾ ਜਿਤ ਕਰ ਤਾਰੀਆ ਪੰਜ ਦੂਤ ਤੁਦ ਵਸ ਕਿਤੇ ਕਾਲ ਕਟਕ ਮਾਰਿਆ ਤੁਰ ਕਰੋਂ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤਾ ਸੁਖ ਹੋਆ ਤਿਤ ਕਰ ਅਨਹਦ ਬਾਜੇ ਆਨੰਦ ਸਨੋਬਟ ਪਾਗਿਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪਾਯ ਉਤਰੇ ਸਗਲ ਪਸੂਰੇ ਦੂਖ ਰੋਗ ਸੰਤਾਪ ਉਤਰੇ ਸੂਨੀ ਸੱਚੀ ਬਾਣੀ ਚੰਤ ਸਾਜਨ ਪੇ ਸਭ ਸੇ ਪੂਰੇ ਗੁਰ ਤੇ ਜਾਨੀ ਸੁਨਤੇ ਪਨੀਤ ਕਹਤੇ ਪਵਿੱਤ ਸਤ ਗੁਰ ਰਹਿ ਆਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਚੇ ਅਨਹਦ ਤੂਰੇ